ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇੱਕ ਡਰੱਗਸ US based ਜਿਹੜਾ ਮਨਪ੍ਰੀਤ ਸਿੰਘ ਇਹਨੂੰ ਚਲਾ ਰਿਹਾ ਸੀ, ਉਹਨੂੰ ਅਸੀਂ ਬਸਟ ਕੀਤਾ। ਇਹਦੀ ਜਿਹੜੀ ਰਿਕਵਰੀ ਹੋਈ ਹੈ, 19 ਕਿੱਲੋ ਹੈਰੋਇਨ ਹੈ ਔਰ ਡਰੋਨ ਦੇ ਪਾਰਟਸ ਨੇ, 23 ਲੱਖ ਰੁਪਇਆ ਡਰੱਗ ਮਨੀ ਔਰ ਵਹੀਕਲ। ਉਹਨਾਂ 'ਚ ਇੱਕ 9 mm ਗਲੌਕ ਦਾ ਬੜਾ ਸਫਿਸਟੀਕੇਟਡ ਪਿਸਟਲ ਹੈ, ਤਿੰਨ ਹੈਗੇ ਆ .30 ਬੋਰ ਦੇ, ਤਿੰਨ ਹੈਗੇ ਆ .32 ਬੋਰ ਦੇ ਪਿਸਟਲਸ। ਔਰ ਜਿਹੜੀ ਇਹਦੇ 'ਚ ਖਾਸ ਗੱਲ ਹੈ ਕਿ ਪਾਕਿਸਤਾਨ ਸਟੈਂਪਿੰਗ ਵਾਲਾ ਐਮੂਨੀਸ਼ਨ ਵੀ ਮਿਲਿਆ। ਇਹ ਡੈਫੀਨਿਟਲੀ ਇਹ ਸ਼ੋਅ ਕਰ ਰਿਹਾ ਕਿ ਡਰੋਨ ਰਾਹੀਂ ਇਹਨਾਂ ਨੂੰ ਵੈਪਨਸ ਤੇ ਹੀਰੋਇਨ ਆਉਂਦੀ ਰਹੀ ਹੈ ਔਰ ਡਰੋਨ ਦੇ ਜਿਹੜੇ ਸਪੇਅਰ ਪਾਰਟਸ ਔਰ ਰਿਮੋਟ ਮਿਲਣਾ, ਇਸ ਗੱਲ ਦੀ ਇਹ ਕਰਦੇ ਕਿ ਬੜਾ ਹੀ ਆਰਗੇਨਾਈਜ਼ਡ ਨੈਟਵਰਕ ਸੀ। ਔਰ ਉਸ ਦੇ ਉੱਤੇ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਆਪਾਂ ਕਈ ਵਾਰ ਇਹ ਸੋਚਦੇ ਵੀ ਉਧਰੋਂ ਡਰੋਨ ਆ ਰਹੀ ਹੈ, ਹੋ ਸਕਦਾ ਇਹ ਵੀ ਉਧਰੋਂ ਕਿਸੇ ਤਰੀਕੇ ਨਾਲ ਆਪਰੇਟ ਕਰਦੇ ਹੋਣ। ਸੋ ਇਹਨਾਂ ਦਾ ਜਿਹੜਾ ਉਹ ਕ੍ਰਾਸ ਬਾਰਡਰ ਲਿੰਕ ਹੈ ਔਰ ਬਾਰਡਰ ਦੇ ਉੱਤੇ ਜਿਹੜਾ ਲਿੰਕ ਹੈ, ਉਹ ਵੀ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਨੂੰ ਡਰੱਗ ਫ੍ਰੀ ਕਰਨਾ ਸਟੇਟ ਨੂੰ ਔਰ ਗੈਂਗਸਟਰ ਫ੍ਰੀ ਕਰਨਾ। ਉਸੇ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇੱਕ ਡਰੱਗਸ ਤੇ ਆਰਮਸ ਦਾ ਵੱਡਾ ਕਾਰਟਲ ਜਾਂ ਸਿੰਡੀਕੇਟ ਜਿਹਨੂੰ ਕਹਿ ਸਕਦੇ ਹਾਂ, US based ਜਿਹੜਾ ਮਨਪ੍ਰੀਤ ਸਿੰਘ ਇਹਨੂੰ ਚਲਾ ਰਿਹਾ ਸੀ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਰਿਕਵਰੀ ਹੋਈ ਹੈ, 19 ਕਿੱਲੋ ਹੈਰੋਇਨ ਹੈ, 7 ਪਿਸਟਲ ਨੇ ਬੜੇ ਸਫਿਸਟੀਕੇਟਡ ਔਰ ਡਰੋਨ ਦੇ ਪਾਰਟਸ ਨੇ ਔਰ ਡਰੋਨ ਦਾ ਰਿਮੋਟ ਮਿਲਿਆ, 23 ਲੱਖ ਰੁਪਇਆ ਡਰੱਗ ਮਨੀ ਔਰ ਵਹੀਕਲ। ਤੇ ਜਿਹੜੇ ਪਿਸਟਲ ਨੇ, ਉਹਨਾਂ 'ਚ ਇੱਕ 9 mm ਗਲੌਕ ਦਾ ਬੜਾ ਸਫਿਸਟੀਕੇਟਡ ਪਿਸਟਲ ਹੈ, ਤਿੰਨ ਹੈਗੇ ਆ .30 ਬੋਰ ਦੇ ਪਿਸਟਲਸ ਔਰ ਤਿੰਨ ਹੈਗੇ ਆ .32 ਬੋਰ ਦੇ ਪਿਸਟਲਸ। ਔਰ ਜਿਹੜੀ ਇਹਦੇ 'ਚ ਖਾਸ ਗੱਲ ਹੈ ਕਿ ਪਾਕਿਸਤਾਨ ਸਟੈਂਪਿੰਗ ਵਾਲਾ ਐਮੂਨੀਸ਼ਨ ਵੀ ਮਿਲਿਆ। ਤੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ। ਸਾਡੀ ਟੀਮ ਜਿਹੜੀ ਡੀਸੀਪੀ ਸਾਹਿਬ ਮਿਸਟਰ ਹਰਪ੍ਰੀਤ ਮੰਡੇਰ, ਅਭਿਮਨਿਊ ਰਾਣਾ ਜੀ, ਮਿਸਟਰ ACP Surinder Singh ji ਔਰ ਬਿੰਦਰਜੀਤ ਸਾਡੇ CIA 3 ਦੇ ਇੰਚਾਰਜ ਔਰ ਉਹਨਾਂ ਦੀ ਸਾਰੀ ਟੀਮ, ਔਰ ਇਹਨਾਂ ਨੇ ਬਹੁਤ ਅੱਛੀ ਮਿਹਨਤ ਕੀਤੀ ਹੈ ਔਰ ਇੰਟੈਲੀਜੈਂਸ ਬੇਸਡ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਮਨਪ੍ਰੀਤ ਜਿਹੜਾ ਹੈਗਾ ਮਨਾਵਾ, USA based ਹੈਗਾ। ਉਹ ਆਲਮੋਸਟ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਆਈ ਹੈ, ਉਹ ਇੱਕ ਸਾਲ ਤੋਂ ਇਹ ਜਿਹੜਾ ਰੈਕੇਟ ਚਲਾ ਰਿਹਾ ਆਪਣਾ। ਔਰ ਇਹਨਾਂ ਨੇ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਮਕਾਨ ਵੀ ਲੈ ਕੇ ਦਿੱਤਾ ਸੀ, ਜਿਹੜੇ ਦੋ ਇਹਦੇ ਆਪਰੇਟਰ ਫੜੇ ਗਏ ਨੇ, ਸੰਦੀਪ ਲਾਡੀ ਤੇ ਰੋਸ਼ਨ। ਔਰ ਇਹ ਉੱਥੇ ਇਹਨਾਂ ਨੇ ਬੜੀ ਕੈਵਿਟੀਜ਼ ਵੀ ਬਣਾਈਆਂ ਹੋਈਆਂ ਸੀ, ਆਪਣੇ ਅਲਮਾਰੀਆਂ ਦੇ ਅੰਦਰ ਵੀ ਸਪੈਸ਼ਲ ਇਹ ਲੁਕਾਉਣ ਦੀਆਂ ਜਗ੍ਹਾ ਬਣਾਈਆਂ ਹੋਈਆਂ ਸੀ ਔਰ ਉੱਥੇ ਪੁਲਿਸ ਨੇ ਬੜੀ ਬਰੀਕੀ ਨਾਲ ਸਰਚ ਕਰਕੇ ਔਰ ਇਹਨਾਂ ਦੀ ਇਨਵੈਸਟੀਗੇਸ਼ਨ ਤੋਂ ਇਹ ਸਾਰੀ ਕਾਮਯਾਬੀ ਪ੍ਰਾਪਤ ਕੀਤੀ ਹੈ। ਸੋ ਮੈਂ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਔਰ ਇਹਦੇ ਜਿਹੜੀ ਅਗਲੀ ਗੱਲ ਹੈ, ਇਹਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਤੋਂ ਇਲਾਵਾ ਹਵਾਲਾ ਦਾ ਐਂਗਲ ਵੀ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ ਨਾਲ ਆਰੰਭੀ ਹੈ। ਪਲੱਸ ਜਿਹੜੇ ਇਹਨਾਂ ਸਮਗਲਰਸ ਦੀ ਪ੍ਰਾਪਰਟੀ ਹੈ, ਉਹ ਵੀ ਅਸੀਂ ਨਾਲ ਨਾਲ ਇਹਨੂੰ ਜਿਹੜਾ ਲੈ ਕੇ ਆ ਰਹੇ ਹਾਂ ਔਨ ਫਾਈਲ, ਸੋ that ਇਹ ਸੀ ਆਪਣੇ ਜਿਹੜੀ ਫਰੀਜ਼ ਕਰਾਈ ਜਾਵੇ ਔਰ ਇਹਨਾਂ ਤੇ ਪੂਰਾ ਦਬਾਅ ਬਣਾਇਆ ਜਾਵੇ। ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਨੇ ਔਰ ਇਸ ਨੈਟਵਰਕ ਦੇ, ਇਸ ਕਾਰਟਲ ਦੇ ਜਿਹੜੇ ਬਾਕੀ ਮੈਂਬਰਸ ਨੇ, ਉਹ ਵੀ ਅਸੀਂ ਜਲਦੀ ਫੜਾਂਗੇ। ਔਰ ਇਸ ਤੇ ਡੀਜੀ ਸਾਹਿਬ ਨੇ ਸਪੈਸ਼ਲ ਸਾਰੀ ਟੀਮ ਵਾਸਤੇ ਸਪੈਸ਼ਲ ਅਵਾਰਡਸ ਬਾਰੇ ਉਹਨਾਂ ਨੇ ਅਨਾਉਂਸ ਕੀਤਾ। ਉਹ ਇਹਨਾਂ ਨੂੰ ਜਲਦੀ ਅਸੀਂ ਦਵਾਵਾਂਗੇ ਰਿਕਮੈਂਡੇਸ਼ਨ ਭੇਜ ਕੇ। ਸੋ ਮੈਂ ਅਖੀਰ ਦੇ ਵਿੱਚ ਸਾਰੀ ਟੀਮ ਨੂੰ ਇੱਕ, ਜਿਵੇਂ ਨਵਾਂ ਸਾਲ ਅੱਜ ਐਂਡ ਹੋ ਰਿਹਾ, ਇੱਕ ਬਹੁਤ ਵੱਡੀ ਕਾਮਯਾਬੀ ਮੈਂ ਮੰਨਦਾ। ਇੰਨੀ ਵੱਡੀ ਕੁਆਂਟੀਟੀ ਦੇ ਵਿੱਚ ਪਿਸਟਲ ਤੇ ਹੀਰੋਇਨ ਸ਼ਾਇਦ ਅੰਮ੍ਰਿਤਸਰ ਸ਼ਹਿਰ 'ਚ ਨਹੀਂ ਫੜੀ ਗਈ, ਤੋ it is a big achievement. ਤੇ ਦੇਖੋ, ਇਹਨੂੰ ਗਏ ਨੂੰ ਥੋੜ੍ਹੀ ਦੇਰ ਹੋ ਗਈ। ਇਹਨਾਂ ਦੇ ਕੁਛ ਮੈਨੂੰ ਜੋ ਪਤਾ ਲੱਗਿਆ, ਅਜੇ ਰਿਵੀਲ ਨਹੀਂ ਅਸੀਂ ਕਰ ਸਕਦੇ, ਕੁਛ ਜਿਹੜਾ ਇਹਦਾ ਕਜ਼ਨ ਵਗੈਰਾ ਉਹ ਵੀ ਪਿੱਛੇ ਫੜਿਆ ਗਿਆ ਕਿਸੇ ਕੇਸ ਦੇ ਵਿੱਚ, ਉਹ ਵੀ ਜੇਲ੍ਹ 'ਚ ਹੈ। ਉਹ ਵੀ ਅਸੀਂ ਸਾਰਾ ਐਂਗਲ ਕਰ ਰਹੇ ਹਾਂ, because ਇਹ ਇਮੀਡੀਏਟ ਰਿਕਵਰੀ ਹੋਈ ਹੈ ਤੇ ਇਹਦੇ ਜਿੰਨੀ ਜਾਣਕਾਰੀ ਰਿਕਵਰੀ ਹੋਈ ਹੈ, ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ, ਡੈਫੀਨੇਟਲੀ ਅਸੀਂ ਸ਼ੇਅਰ ਕਰਾਂਗੇ। ਹਾਂਜੀ, ਸੰਦੀਪ ਲਾਡੀ ਹੈ ਜੀ, ਗੁਰੂ ਕੀ ਵਡਾਲੀ ਦਾ ਹੈ। ਦੂਜਾ ਹੈਗਾ ਰੋਸ਼ਨ, ਇਹ ਹੇਅਰ ਪਿੰਡ ਦਾ ਹੈਗਾ, ਅੰਮ੍ਰਿਤਸਰ ਰੂਰਲ ਦਾ। ਅਜੇ ਤੱਕ ਨਹੀਂ ਸਾਹਮਣੇ ਆਇਆ ਜੀ, ਪਰ ਇਹ ਕਾਫੀ ਜੋ ਇਹ ਦੱਸਿਆ, ਇੱਕ ਸਾਲ ਤੋਂ, ਮੈਂ ਜਿਵੇਂ ਤੁਹਾਨੂੰ ਨਾਲ ਪਹਿਲਾਂ ਸ਼ੇਅਰ ਕੀਤਾ ਕਿ ਇੱਕ ਸਾਲ ਤੋਂ ਇਹ ਕੰਮ ਕਰ ਰਹੇ ਸੀਗੇ।
ਤੇ ਕਿਸੇ ਸਿਆਸੀ ਪਾਰਟੀ ਨਾਲ
ਸਰ, ਇਹ ਏਜ ਕਿੰਨੀ ਹੋ?
ਏਜ ਇਹਨਾਂ ਦੀ ਅਰਾਊਂਡ ਅਬਾਊਟ 30।
ਨਸ਼ੇ ਨੁਸ਼ੇ ਦੀ ਆਦੀ ਹੈਗੀ ਸਰ?
ਹਾਂਜੀ, ਨਸ਼ੇ ਵਾਲੀ ਗੱਲ ਅਜੇ ਕੋਈ ਸਾਹਮਣੇ ਨਹੀਂ ਆਈ।
ਨਸ਼ੇ ਦੀ ਆਦੀ?
ਹੁਣ ਮੈਡੀਕਲ ਵੀ ਹੋਏਗਾ, ਸਾਰਾ ਕੁਝ ਆਪਾਂ ਚੈੱਕ ਕਰਾਵਾਂਗੇ।
ਸਰ, ਸਿਆਸਤ ਦੇ ਜੁੜੇ ਨੇ ਇਹਨਾਂ ਦੇ?
ਹਾਂਜੀ,
ਸਿਆਸਤ ਦੇ ਨਾਲ, ਕਿਸੇ ਪਾਰਟੀ ਨਾਲ ਤਾਲੁਕ ਰੱਖਦੇ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਈ। ਬੇਸਿਕਲੀ ਨਰੋਲ, ਦੇਖੋ, ਤੁਹਾਨੂੰ ਵੀ ਪਤਾ ਹੈ ਕਿ ਬਾਹਰ ਬੇਸਡ ਲੋਕ ਮਨੀ ਤੇ ਹੋਰ ਕੰਮ ਵਾਸਤੇ ਇਹ ਡਰੱਗ ਤੇ ਨਾਲ ਆਰਮਸ ਦਾ ਰੈਕੇਟ ਚਲਾਉਂਦੇ ਆ ਔਰ ਕ੍ਰਾਸ ਬਾਰਡਰ ਸਟੈਂਪਿੰਗ ਤੁਹਾਨੂੰ ਬੜੀ ਕਲੀਅਰ ਆਪਾਂ ਰਿਵੀਲ ਕਰ ਰਹੀ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ। ਔਰ ਜਿਹੜੇ ਇੰਨੇ ਸਫਿਸਟੀਕੇਟਡ ਵੈਪਨਸ ਨੇ, ਇਹ ਡੈਫੀਨੇਟਲੀ ਇਹ ਸ਼ੋਅ ਕਰ ਰਿਹਾ ਕਿ ਡਰੋਨ ਰਾਹੀਂ ਇਹਨਾਂ ਨੂੰ ਵੈਪਨਸ ਤੇ ਹੀਰੋਇਨ ਆਉਂਦੀ ਰਹੀ ਹੈ ਔਰ ਡਰੋਨ ਦੇ ਜਿਹੜੇ ਸਪੇਅਰ ਪਾਰਟਸ ਔਰ ਰਿਮੋਟ ਮਿਲਣਾ, ਇਸ ਗੱਲ ਦੀ ਇਹ ਕਰਦੇ ਕਿ ਬੜਾ ਹੀ ਆਰਗੇਨਾਈਜ਼ਡ ਨੈਟਵਰਕ ਸੀ ਔਰ ਉਸ ਦੇ ਉੱਤੇ ਮੈਨੂੰ ਇਹ ਲੱਗਦਾ ਕਿ ਹੋ ਸਕਦਾ ਆਪਾਂ ਕਈ ਵਾਰ ਇਹ ਸੋਚਦੇ ਵੀ ਉਧਰੋਂ ਡਰੋਨ ਆ ਰਹੀ ਹੈ, ਹੋ ਸਕਦਾ ਇਹ ਵੀ ਉਧਰੋਂ ਕਿਸੇ ਤਰੀਕੇ ਨਾਲ ਆਪਰੇਟ ਕਰਦੇ ਹੋਣ। ਸੋ ਇਹਨਾਂ ਦਾ ਜਿਹੜਾ ਉਹ ਕ੍ਰਾਸ ਬਾਰਡਰ ਲਿੰਕ ਹੈ ਔਰ ਬਾਰਡਰ ਦੇ ਉੱਤੇ ਜਿਹੜਾ ਲਿੰਕ ਹੈ, ਉਹ ਵੀ ਸਾਰਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਇਨਵੈਸਟੀਗੇਸ਼ਨ ਦੇ ਵਿੱਚ ਵੀ ਇਹਨਾਂ ਨੇ ਸਪਲਾਈ ਕਿੱਥੇ ਕਰਨੇ ਸੀਗੇ ਸਾਰੇ ਜੀ?
ਸਾਰੀ ਮੈਂ ਤੁਹਾਨੂੰ ਬੇਨਤੀ ਕੀਤੀ ਹੈ ਜੀ, ਇਸਲਾਮਾਬਾਦ ਏਰੀਏ ਦੇ ਵਿੱਚੋਂ ਇਹ ਹੋਈ ਹੈ ਇਹਨਾਂ ਦੀ ਅਰੈਸਟ ਔਰ ਰਿਕਵਰੀ ਵੀ ਉੱਥੋਂ ਹੀ ਹੋਈ ਹੈ। ਏਸੀਪੀ ਮਿਸਟਰ ਸੁਰਿੰਦਰ ਜੀ ਮੌਕੇ ਤੇ ਜਾ ਕੇ ਸਾਰੀ ਰਿਕਵਰੀ ਇਹਨਾਂ ਦੀ ਹਾਜ਼ਰੀ 'ਚ ਕੀਤੀ ਹੈ ਐਜ਼ ਪਰ ਐਨਡੀਪੀਐਸ ਐਕਟ, ਔਰ ਜਿਹੜੇ ਅਗਲੇ ਲਿੰਕੇਜਸ ਨੇ ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਜ਼ਰੂਰ ਸਾਹਮਣੇ ਲਿਆਵਾਂਗੇ। ਉਸ ਤੇ ਦੇਖੋ, ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹ ਵੀ ਗੱਲ ਇਨਵੈਸਟੀਗੇਟ ਕੀਤੀ ਜਾਊਗੀ ਕਿ ਹੋ ਸਕਦਾ ਕਿਸੇ ਜਿਹੜਾ ਅੱਗੇ ਸਪਲਾਇਰ ਹੈ ਉਹ ਛੋਟੇ ਲੈਵਲ ਦਾ ਪੈਡਲਰ ਹੋਵੇ ਜਾਂ ਹੋਰ ਹੋਵੇ। ਉਹ ਸਾਰਾ ਨੈਟਵਰਕ ਅਸੀਂ ਪੂਰਾ ਸਮੈਸ਼ ਕਰਾਂਗੇ। ਸਪੈਸ਼ਲ ਮੁਬਾਰਕਬਾਦ ਸਾਡੇ ਅਭਿਮਨਿਊ ਰਾਣਾ ਜੀ ਨੂੰ ਦਿੰਨਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਆਪਰੇਸ਼ਨ ਦੇ ਉੱਤੇ ਐਂਡ ਉਹਦੇ ਰਿਜ਼ਲਟ ਆਪਣੇ ਸਾਰਿਆਂ ਦੇ ਸਾਹਮਣੇ ਆਏ। ਦੇਖੋ, ਟੈਰਰਿਜ਼ਮ ਵਾਲਾ ਐਂਗਲ ਨਹੀਂ ਆਇਆ ਸਾਹਮਣੇ, ਪਰ ਅਸੀਂ ਇਹਨੂੰ ਬੜਾ, ਮੈਂ ਜਿਵੇਂ ਪਹਿਲਾਂ ਹੀ ਤੁਹਾਨੂੰ ਬਰੀਫ ਕੀਤਾ, ਹਰ ਐਸਪੈਕਟ ਇਨਵੈਸਟੀਗੇਸ਼ਨ ਦਾ ਔਰ ਰਿਕਾਰਡ ਤੇ ਲਿਆ ਕੇ ਉਹਨੂੰ ਪੂਰੀ ਬਰੀਕੀ ਨਾਲ ਛਾਣਿਆ ਜਾਏਗਾ ਔਰ ਕੋਈ ਵੀ ਇਹੋ ਜਿਹਾ ਅਸੀਂ ਨਹੀਂ ਛੱਡਦੇ ਜਿੱਥੇ ਕਿ ਸਾਡਾ ਕੋਈ ਲੂਜ਼ ਐਂਡ ਰਹਿ ਜੇ। ਇਹਨੂੰ up to the last man ਅਸੀਂ ਲੈ ਕੇ ਜਾਵਾਂਗੇ। ਜੇਲ੍ਹ ਦਾ ਕੋਈ ਕਨੈਕਸ਼ਨ ਨਹੀਂ ਆਇਆ ਜੀ, ਬਟ ਜਿੱਦਾਂ ਆਏਗਾ ਕੋਈ ਇਸ ਚੀਜ਼ ਸਾਹਮਣੇ ਜੇ ਆਊਗੀ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕੀਤੀ ਜਾਊ। ਸਾਰੀ ਜਿਹੜੀ ਇਹ ਰਿਕਵਰੀ ਕਾਰ ਦੇ ਵਿੱਚੋਂ ਹੋਈ ਹੈ, ਕੋਈ ਕੁਛ ਉਸ ਤੋਂ ਬਾਅਦ ਵੀ ਜਿਹੜੇ ਕੀਤੇ ਗਏ ਨੇ ਘਰ ਦੇ ਵਿੱਚੋਂ, ਔਰ ਉਹ ਸਾਰਾ ਬੜੀ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਤੇ ਪ੍ਰੀਲਿਮਿਨਰੀ ਜਿਹੜਾ ਇਹਨਾਂ ਦੀ ਕੁਐਸਚਨਿੰਗ ਹੈ, ਉਸ ਤੋਂ ਇਹ ਗੱਲ ਸਾਹਮਣੇ ਆਈ।